ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਗੱਟੀ ਹਰੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਦੋਸਤੋ, ਵੀਰ ਮਿਹਰ ਸਿੰਘ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਪਨੀਰੀ ਹੈ ਵੀਰ ਦੇ ਕੋਲ ਵਿਕਾਊ, ਵੈਰਾਈਟੀਆਂ ਵੀਰ ਨੇ ਕਿਹੜੀਆਂ-ਕਿਹੜੀਆਂ ਬੀਜੀਆਂ ਵਾ, ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਨਿਰਖ ਪਰਖ ਜਿਹੜੀ ਕਰਨੀ ਹੈ ਚੀਜ਼ ਦੀ, ਤੁਸੀਂ ਆਪ ਕਰਨੀ ਹੈ। ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਪਾਉਣੀ। ਵੀਰ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ, ਇਹ ਕਿਹੜੀ ਕਿਹੜੀ ਵੈਰਾਈਟੀ ਵੀਰ ਨੇ ਬੀਜੀ ਹੈ। ਫੋਨ ਨੰਬਰ ਵੀ ਵੀਰ ਦਾ ਆਪਾਂ ਲਵਾਂਗੇ ਤੇ ਗੱਲਬਾਤ ਵੀ ਸਾਰੀ ਵੀਰ ਨਾਲ ਕਰਾਂਗੇ। ਲਾਗੇ ਕਿਹੜੀ ਕਿਹੜੀ ਜਗ੍ਹਾ ਵੀਰ ਨੂੰ ਮਸ਼ਹੂਰ ਪੈਂਦੀ ਹੈ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਦੋਸਤੋ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ ਜੀ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ ਪਹਿਲਾਂ।
ਐਡਰੈਸ ਜੀ ਆਪਣਾ ਜ਼ਿਲ੍ਹਾ ਤਰਨਤਾਰਨ ਹੈ।
ਹਾਂਜੀ।
ਤੇ ਪਿੰਡ ਬੂਹ।
ਹਾਂਜੀ।
ਤੇ ਤਹਿਸੀਲ ਪੱਟੀ।
ਠੀਕ ਹੈ ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ ਆਪਣਾ।
ਫੋਨ ਨੰਬਰ 82641 17353।
ਹਾਂਜੀ। ਠੀਕ ਹੈ ਜੀ।
94635 ਤੇ 62272।
ਠੀਕ ਹੈ, ਦੋਵੇਂ ਨੰਬਰ ਚੱਲਦੇ?
ਹਾਂਜੀ, ਦੋਵੇਂ ਚੱਲਦੇ। ਮਿਹਰ ਸਿੰਘ ਨਾਮ ਹੈ ਮੇਰਾ।
ਅੱਛਾ ਜੀ।
ਹਾਂਜੀ।
ਤੇ ਵੀਰ ਜੀ, ਜਿਹੜੀ ਅੱਜ ਆਪਾਂ ਇਹ ਪਨੀਰੀ ਵਿਕਾਊ ਕੀਤੀ ਆ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੈਗੀਆਂ ਜੀ ਇਹਦੇ ਵਿੱਚ?
ਇਹ ਵੈਰਾਈਟੀਆਂ ਜੀ, ਇੱਕ ਹੈਗੀ ਏ ਆਪਣੀ 1692।
ਹਾਂਜੀ।
1718 ਤੇ 1121 ਤੇ 26।
ਹਾਂਜੀ। 26।
ਹਾਂਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਵੀ ਕੋਈ ਹੈਗੀ?
1509 ਵੀ ਹੈਗੀ ਥੋੜ੍ਹੀ।
1509 ਵੀ ਹੈਗੀ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹ ਵੀਰ ਜੀ ਮਤਲਬ ਰੇਟ ਕੀ ਰੱਖਿਆ ਵਾ ਮਰਲੇ ਦਾ ਜਾਂ ਕਿੱਲੇ ਦੇ, ਜਿੰਨੀ ਪਨੀਰੀ ਕਿਸੇ ਨੇ ਖੜਨੀ ਹੋਵੇ, ਕਿ ਜਾਂ ਮਰਲੇ 'ਚ ਰੇਟ ਹੁੰਦਾ ਹੈ?
ਨਹੀਂ, ਮਰਲੇ ਦਾ ਹੁੰਦਾ ਜੀ ਇਹਦਾ।
ਮਰਲੇ ਦਾ ਹੁੰਦਾ।
ਹਾਂਜੀ।
ਮਰਲੇ ਨਾਲ ਕਿੱਲਾ ਲੱਗ ਜਾਂਦਾ ਪੂਰਾ?
ਹਾਂਜੀ, ਕਿੱਲਾ ਲੱਗ ਵੀ ਜਾਂਦਾ, ਉਹ ਲਾਉਣ ਵਾਲਿਆਂ ਦੇ ਵੱਸ ਹੁੰਦਾ, ਕਈ ਵਾਰ ਥੋੜ੍ਹਾ ਘਣਾ ਵੱਧ ਘੱਟ ਵੀ ਹੋ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਕੀ ਰੇਟ ਰੱਖਿਆ ਜੀ ਮਰਲੇ ਦਾ?
ਰੇਟ ਵੈਸੇ 1500 ਰੱਖਿਆ ਹੈ, ਜੇ ਕੋਈ ਭੈਣ ਭਰਾ ਦੂਰੋਂ ਆਵੇਗਾ ਤੇ ਕਰ ਦਿਆਂਗੇ ਮਾਣ ਤਾਣ।
ਹਾਂਜੀ, ਮਾਣ ਤਾਣ ਹੋ ਜਾਊਗਾ ਜੀ।
ਹਾਂਜੀ।
ਠੀਕ ਹੈ ਜੀ। ਦੋਸਤੋ, ਵੀਰ ਦੇ ਕੋਲ ਵੈਰਾਈਟੀਆਂ ਜਿਹੜੀਆਂ ਵੀਰ ਨੇ ਤੁਹਾਨੂੰ ਦੱਸਤੀਆਂ ਵਾ, 1121, 1692, 1718, 1509 ਤੇ 126। ਪਨੀਰੀ ਦੋਸਤੋ ਕਾਫੀ ਥਾਂ ਦੇ ਵਿੱਚ ਵੀਰ ਨੇ ਬੀਜੀ ਹੈ ਤੇ ਫੋਨ ਨੰਬਰ ਤੁਹਾਨੂੰ ਵੀਰ ਨੇ ਦੋਸਤੋ ਆਪਣੇ ਦੱਸ ਹੀ ਦਿੱਤੇ ਆ। ਜਿਹੜੇ ਵੀਰ ਨੂੰ ਜਿੰਨੀ ਵੀ ਪਨੀਰੀ ਚਾਹੀਦੀ ਹੋਵੇ, ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਦੋਸਤੋ, ਵੀਰ ਦੇ ਮਤਲਬ ਤੁਸੀਂ ਇੱਥੋਂ ਆਉਣਾ ਹੋਵੇ, ਜਦੋਂ ਆਪਣੇ ਹਰੀਕਿਆਂ ਤੋਂ ਆਉਣਾ ਵਾ ਕਿਸੇ ਨੇ, ਤੇ ਜਿਹੜਾ ਨਵਾਂ ਰੋਡ ਬਣਿਆ ਆਪਣਾ ਅੰਮ੍ਰਿਤਸਰ ਹਾਈਵੇ, ਇਹ 'ਤੇ ਆ ਬਾਬੇ ਬਿਧੀ ਚੰਦੀਆਂ ਦਾ ਗੁਰਦੁਆਰਾ, ਉਹਦੇ ਲਾਗੋਂ ਇੱਧਰ ਸੜਕ ਨਿਕਲਦੀ ਇੱਕ ਗੁਰਦੁਆਰਾ ਲਾਗੇ ਹੈਗਾ ਨਿਸ਼ਾਨ ਸਾਹਿਬ। ਗੁਰਦੁਆਰਾ ਤੁਹਾਨੂੰ ਤੱਕ ਦਿਖਾ ਦਿੰਦੇ ਲਾਗੇ, ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਬਣਿਆ ਦੋਸਤੋ ਇਹ। ਤੇ ਪਨੀਰੀ ਦੋਸਤੋ ਵੀਰ ਦੇ ਕੋਲ ਕਾਫੀ ਅਵੇਲੇਬਲ ਹੈ। ਜਿਹੜੇ ਹੜ੍ਹ ਪੀੜਤ ਇਲਾਕੇ ਆ, ਜਿਹੜੇ ਜਿਨ੍ਹਾਂ ਦੇ ਵਿੱਚ ਮਤਲਬ ਕੋਈ ਨਹੀਂ ਰਿਹਾ ਕੋਈ ਵੀ ਇੱਕ ਜੁਗਾੜ ਕੋਈ ਪਨੀਰੀ ਬੀਜਣ ਦਾ, ਜਾਂ ਕੋਈ ਅਜੇ ਮਤਲਬ ਤਿਆਰੀ ਨਹੀਂ ਹੋਈ ਪਨੀਰੀ ਦੀ, ਉਹ ਵੀਰ ਵੀਰ ਨਾਲ ਸੰਪਰਕ ਕਰਕੇ ਪਨੀਰੀ ਖਰੀਦ ਸਕਦੇ ਆ। ਵੈਰਾਈਟੀਆਂ ਦੋਸਤੋ ਵੀਰ ਦੇ ਕੋਲ ਸਾਰੀਆਂ ਹੀ 17 18, 1692, 11 21 ਤੇ 1509 ਤੇ 126। ਤਕਰੀਬਨ ਤਿਆਰ ਹੀ ਆ ਪਨੀਰੀ ਸਾਰੀ ਦੋਸਤੋ। ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। 1500 ਰੁਪਈਆ ਵੀਰ ਨੇ ਮਰਲੇ ਦਾ ਰੇਟ ਦੱਸਿਆ ਪਨੀਰੀ ਦਾ। ਬਾਕੀ ਜਿਹੜਾ ਕੋਈ ਵੀਰ ਦੂਰੋਂ ਨੇੜੇ ਆਊਗਾ, ਮਾਣ ਤਾਣ ਵੀਰ ਕਹਿੰਦਾ ਤਾਂ ਜ਼ਰੂਰ ਕਰਾਂਗੇ ਆਪਾਂ।
ਪਨੀਰੀ ਦੋਸਤੋ ਬਹੁਤ ਵਧੀਆ ਤਿਆਰ ਆ, ਬਿਲਕੁਲ ਪੋਲੀ ਆ ਪਟਾਈ ਦੇ ਵਿੱਚ। ਜਿਹੜੇ ਵੀਰ ਨੂੰ ਜਿੰਨੀ ਪਨੀਰੀ ਚਾਹੀਦੀ ਹੋਊਗੀ, ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਉਧਰਲੇ ਬੰਨੇ ਦੋਸਤੋ ਤੁਹਾਨੂੰ 126 ਦੀ ਪਨੀਰੀ ਉਹ ਵੀ ਦਿਖਾ ਦਿੰਦੇ ਨੇੜੇ ਤੋਂ ਕਰਾਂ। ਮੇਰੇ ਹਿਸਾਬ ਨਾਲ ਦੋਸਤੋ ਘੱਟੋ ਘੱਟ ਵੀ ਜ਼ਿਆਦਾ ਨਹੀਂ, 5-6 ਕਨਾਲਾਂ ਥਾਂ ਵੀਰ ਨੇ ਬੀਜਿਆ ਪਨੀਰੀ ਦਾ। ਬਹੁਤ ਵਧੀਆ ਪਨੀਰੀ ਲਾਉਣ ਦੇ ਯੋਗ ਹੋਈ ਹੈ। ਦੋਸਤੋ ਜ਼ਿਆਦਾਤਰ ਲੋਕਾਂ ਨੂੰ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਇਲਾਕਿਆਂ 'ਚ ਜ਼ਿਆਦਾਤਰ ਲੋੜ ਆ ਪਨੀਰੀ ਦੀ। ਸੋ ਦੋਸਤੋ ਵੀਰ ਨਾਲ ਤੁਸੀਂ ਸੰਪਰਕ ਬਣਾਈ ਰੱਖਣਾ। ਪਨੀਰੀ ਦੋਸਤੋ ਚੰਗੀ ਆ, ਗੰਦ ਗੁੰਦ ਤੋਂ ਰਹਿਤ ਆ, ਗੰਦ ਗੁੰਦ ਕੋਈ ਨਹੀਂ ਹੈਗਾ ਵਿੱਚ, ਮਾੜਾ ਮੋਟਾ ਹੀ ਆ ਟਾਵਾਂ ਟਾਵਾਂ ਕਿਤੇ ਕਿਤੇ। ਇਹ ਸਾਰੀ ਦੋਸਤੋ ਪਨੀਰੀ ਜਿਹੜੀ ਆ ਇਹ ਵੀਰ ਦੇ ਕੋਲ ਹੈਗੀ ਆ। ਵੈਰਾਈਟੀਆਂ ਵੀਰ ਨੇ ਸਾਰੀਆਂ ਰੱਖੀਆਂ ਪਛੇਤਰੀਏ। ਉਹਦਾ ਤੁਹਾਨੂੰ ਦੋਸਤੋ 126 ਦਿਖਾ ਦਿੰਦੇ ਆ। ਦੋਸਤੋ ਆਹ ਜਿਹੜੀ ਪਨੀਰੀ ਆ ਇਹ ਸਾਰੀ 126 ਦੀ ਆ। ਪਨੀਰੀ ਦੋਸਤੋ ਇਹ ਵੀ ਬਹੁਤ ਵਧੀਆ ਵਾ, ਲਾਉਣ ਦੇ ਬਿਲਕੁਲ ਤਿਆਰ ਆ। ਦੋਸਤੋ ਬਿਲਕੁਲ ਸੜਕ ਦੇ ਉੱਤੇ ਹੀ ਆ ਇਹ ਵੀਰ ਦਾ ਜਿਹੜਾ ਆਪਣਾ ਜਿੱਥੇ ਪਨੀਰੀ ਵੀਰ ਨੇ ਵੇਚਣੀ ਹੈ। ਜਦੋਂ ਦੋਸਤੋ ਤੁਸੀਂ ਹਰੀਕੇ ਆਉਣਾ ਵਾ, ਇੱਧਰੋਂ ਅੰਮ੍ਰਿਤਸਰ ਵਾਲੇ ਪਾਸੇ ਆਉਣਾ ਜਿਹੜੇ ਵੀ ਵੀਰ ਨੇ, ਓਵਰਫਲੋ ਲੰਘ ਕੇ ਤੇ ਅੱਗੇ ਬਾਬੇ ਬਿਧੀ ਚੰਦ ਦਾ ਗੁਰਦੁਆਰਾ ਆਉਣਾ, ਗੁਰਦੁਆਰੇ ਦੇ ਨਾਲ ਹੀ ਦੋਸਤੋ ਤੁਸੀਂ ਸੜਕ ਤੋਂ ਦੂਜੇ ਪਾਸੇ ਹੋ ਜਾਣਾ ਤੇ ਸੜਕ ਮੁੜਦੀ ਹੈ ਲਹਿੰਦੇ ਪਾਸੇ ਨੂੰ। ਤੇ ਉਥੋਂ ਆਪਣੇ ਮੇਨ ਹਾਈਵੇ ਤੋਂ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਸੜਕ ਦੇ ਉੱਤੇ ਹੀ ਬਿਲਕੁਲ ਇਹ ਜਿਹੜੀ ਪਨੀਰੀ ਵੀਰ ਨੇ ਵਿਕਾਊ ਕੀਤੀ ਹੈ। ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜੇ ਵੀਰ ਨੂੰ ਜਿੰਨੀ ਵੀ ਪਨੀਰੀ ਚਾਹੀਦੀ ਹੋਊਗੀ, ਵੀਰ ਨਾਲ ਤੁਸੀਂ ਸੰਪਰਕ ਕਰਕੇ ਪਨੀਰੀ ਖਰੀਦ ਸਕਦੇ ਜੀ। ਸੋ ਦੋਸਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।